ਆਮ ਤੌਰ ਤੇ ਸੁਣੀਦਾ ਕਿ ਜਿਹਦਾ ਖਾਈਏ ਉਹਦੇ ਗੁਣ ਗਾਈਏ, ਪਰ ਕਈ ਇੱਥੇ ਉਹ ਵੀ ਨੇ ਜਿਹੜੇ ਖਾ ਕੇ ਹਰਾਮ ਕਰਦੇ ਨੇ। ਜਿਹੜੀ ਤੁਸੀਂ ਇਹ ਤੁਹਾਨੂੰ ਅਸੀਂ ਵੀਡੀਓ ਵਿਖਾਉਣ ਜਾ ਰਹੇ ਹਾਂ, ਕੁਝ ਅਜਿਹਾ ਹੀ ਬਿਆਨ ਕਰ ਰਹੀ ਹੈ। ਇੱਕ ਬੰਦਾ ਬਲਰਾਮ ਚੌਧਰੀ ਨਾਮ ਦਾ, ਰਾਜਸਥਾਨ ਦੇ ਰਹਿਣ ਵਾਲਾ ਦੱਸਿਆ ਜਾਂਦਾ ਹੈ। ਜਿਸ ਵਕਤ ਹੜ੍ਹਾਂ ਦੇ ਦੌਰਾਨ ਜਦੋਂ ਹੜ੍ਹ ਆਏ ਹੋਏ ਸਨ, ਉਦੋਂ ਚਾਹੇ ਹਿੰਦੂ, ਮੁਸਲਮ, ਸਿੱਖ ਸੀ ਜਾਂ ਈਸਾਈ ਸਨ, ਸਾਰੇ ਅਰਦਾਸਾਂ ਕਰਦੇ ਸਨ ਪੰਜਾਬ ਦੇ ਭਲੇ ਵਾਸਤੇ ਕਿ ਹਰ ਘਰ ਠੀਕ ਰਵੇ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਜੀ ਪਰਿਵਾਰ ਬਚੇ ਰਹਿਣ, ਕੋਈ ਪ੍ਰਾਪਰਟੀ, ਜਾਇਦਾਦ, ਪਸ਼ੂ, ਪੰਛੀ, ਜਾਨਵਰ ਦਾ ਨੁਕਸਾਨ ਨਾ ਹੋਵੇ। ਪਰ ਉੱਥੇ ਹੀ ਇੱਕ ਅਜਿਹੀ ਘਟੀਆ ਸੋਚ ਵਾਲੇ ਇਨਸਾਨ ਵੀ ਸਨ ਜਿਨ੍ਹਾਂ ਦਾ ਇਸ ਗੱਲ ਤੇ ਜ਼ੋਰ ਲੱਗਿਆ ਸੀ ਕਿ ਹੇ ਭਗਵਾਨ, ਇਹ ਪੰਜਾਬ ਜਿਹੜਾ ਹੈ, ਜਿਹੜੇ ਪੰਜਾਬੀ ਖਾਸ ਕਰਕੇ ਸਿੱਖ ਕੌਮ ਨੂੰ ਟਾਰਗੇਟ ਕੀਤਾ ਗਿਆ ਕਿ ਇਹਨਾਂ ਨੂੰ ਰੋੜ ਕੇ ਲੈ ਜਾ ਹੜ੍ਹ ਦੇ ਵਿੱਚ। ਇੰਨੀ ਨਫ਼ਰਤ ਸਿੱਖਾਂ ਤੋਂ ਕਿਉਂ? ਜਦੋਂ ਇਸ ਬੰਦੇ ਦੀਆਂ ਪੋਸਟਾਂ ਦਾ ਵਾਰ-ਵਾਰ ਪਤਾ ਲੱਗਿਆ ਤਾਂ ਤਜਿੰਦਰਪਾਲ ਸਿੰਘ ਟਿੰਮਾ ਹੋਣਾ ਨੇ ਜਦੋਂ ਇਸ ਬੰਦੇ ਬਾਬਤ ਪਤਾ ਕਰਿਆ, ਇਹ ਜਿਹੜੀ ਦੁਕਾਨ ਦੇ ਉੱਪਰ ਨੌਕਰ ਸੀ, ਜਿਸ ਦੁਕਾਨਦਾਰ ਸਰਦਾਰ ਕੋਲੇ ਜਿਹਦੇ ਕੋਲ ਨੌਕਰੀ ਕਰਦਾ ਸੀ, ਉਹਦੀ ਦੁਕਾਨ 'ਚ ਬੈਠਾ ਹੀ ਐਡੇ ਘਟੀਆ ਜਿਹੜੇ ਮੈਸੇਜ ਨੇ ਆਪਣੀ ਫੇਸਬੁੱਕ ਦੇ ਉੱਪਰ ਪਾ ਰਿਹਾ ਸੀ ਕਿ ਜਿਹੜੇ ਸਿੱਖ ਨੇ ਭਗਵਾਨ ਇਹਨਾਂ ਨੂੰ ਵੀ ਨਾਲ ਰੋੜ ਕੇ ਲੈ ਜਾ। ਇੰਨੀ ਨਫ਼ਰਤ ਕਿਉਂ? ਇੱਕ ਪਾਸੇ ਅਸੀਂ ਕਹਿੰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦੇ ਕਿ ਹੁਣ ਸਮਾਗਮ ਵੀ ਚੱਲ ਰਹੇ ਨੇ ਲਗਾਤਾਰ, ਦੇਸ਼ ਵਿਦੇਸ਼ ਦੇ ਵਿੱਚ ਸਮਾਗਮ ਹੋ ਰਹੇ ਨੇ। ਗੁਰੂ ਤੇਗ ਬਹਾਦਰ ਤੇ ਸਾਡੇ ਭਾਰਤ ਦੇ ਜਿਹੜਾ ਸਨਮਾਨ ਸੀ ਉਸ ਨੂੰ ਬਹਾਲ ਰੱਖਿਆ, ਜਿਹੜੀ ਲੁਕਾਈ ਸੀ ਉਹਦੇ ਭਲੇ ਵਾਸਤੇ ਉਹਨਾਂ ਨੇ ਸ਼ਹੀਦੀ ਦਿੱਤੀ। ਤੇ ਦੂਜੇ ਪਾਸੇ ਕੁਛ ਕੁ ਆ ਲੋਕ ਘਟੀਆ ਸੋਚ ਵਾਲੇ ਆਖੇ ਜੀ ਜਿਹੜੇ ਸਿੱਖ ਨੇ ਭਗਵਾਨ ਇਹਨਾਂ ਨੂੰ ਹੜ੍ਹ ਦੇ ਵਿੱਚ ਰੋੜ ਕੇ ਲੈ ਜਾ। ਜਦੋਂ ਇਸ ਬੰਦੇ ਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ ਟਿੰਮਾ ਹੋਣਾ ਨੇ, ਉਹ ਭਾਜੀ ਹੋਰਾਂ ਨੇ ਇਹਨਾਂ ਨਾਲ ਜਿਹੜੀ ਗੱਲਬਾਤ ਕਰੀ ਹੈ, ਇਹਨਾਂ ਦਾ ਪਿਤਾ ਜਿਹੜਾ ਬਲਰਾਮ ਚੌਧਰੀ ਦਾ, ਇੰਨੇ ਚੰਗੇ ਇਨਸਾਨ ਨੇ, ਉਸ ਬਜ਼ੁਰਗ ਦੀ ਮਤਲਬ ਉਹਨਾਂ ਨੂੰ ਸ਼ਰਮ ਆ ਰਹੀ ਸੀ ਕਿ ਮੇਰਾ ਪੁੱਤਰ ਜਿਹੜਾ ਚੁੱਪ ਚਪੀਤੇ ਕਿਹੋ ਜਿਹੇ ਕੰਮ ਕਰ ਰਿਹਾ ਹੈ। ਇੱਥੇ ਹੀ ਬਸ ਨਹੀਂ, ਜਦੋਂ ਇਸ ਬੰਦੇ ਨੂੰ ਬੁਲਾਇਆ ਗਿਆ ਉੱਥੇ ਇਹਨੇ ਮੰਨਿਆ ਕਿ ਹਾਂ ਮੈਂ ਸਿੱਖਾਂ ਦੇ ਖਿਲਾਫ ਲਿਖਦਾ ਵਾਂ। ਤੇ ਤੇਜਿੰਦਰਪਾਲ ਸਿੰਘ ਟਿੰਮਾ ਹੋਣ ਦੀ ਟੀਮ ਨੇ ਪੂਰਾ ਜ਼ੋਰ ਲਾਇਆ ਇਸ ਬੰਦੇ ਤੇ ਵੀ ਇਹਦਾ ਪਤਾ ਕਰਿਆ ਜਾਵੇ ਇਹਨੇ ਕਿਉਂ ਕਿਹਾ। ਪਹਿਲਾਂ ਤਾਂ ਇਹ ਬੰਦਾ ਆਨਾਕਾਨੀ ਕਰਦਾ ਰਿਹਾ, ਤੁਹਾਨੂੰ ਵੀਡੀਓ ਸਾਰੀ ਦਿਖਾਵਾਂਗੇ, ਸੁਣਾਵਾਂਗੇ। ਫਿਰ ਜਦੋਂ ਮੁੜ ਕੇ ਦੁਬਾਰੇ ਸੰਗਤ ਇਕੱਠੀ ਹੋਈ, ਉੱਥੇ ਹਿੰਦੂ ਵੀ ਸਨ, ਸਿੱਖ ਵੀ ਸਨ, ਸਾਰਿਆਂ ਨੇ ਜਦੋਂ ਇਕੱਠੇ ਹੋ ਕੇ ਭਰੇ ਇਕੱਠ ਦੇ ਵਿੱਚ ਪੁੱਛਿਆ ਗਿਆ, ਇਹ ਬੰਦੇ ਨੇ ਮਾਈਕ ਦੇ ਉੱਪਰ ਮੰਨਿਆ ਕਿ ਮੈਨੂੰ RSS ਨੇ, ਉਹਨਾਂ ਦਾ ਏਜੰਟ ਹੈ, RSS ਦਾ ਮੈਂਬਰ ਹੈ, ਤੇ ਉਹਨਾਂ ਨੇ ਇਸ ਬੰਦੇ ਨੂੰ ਤਰਾਸ਼ਿਆ ਹੋਇਆ ਇਸ ਕੰਮ ਵਾਸਤੇ,
ਇਹਨਾਂ ਨੂੰ ਦੱਸ ਦੇ ਬਸ ਬਾਹਲੀ ਕਹਾਣੀ ਨਹੀਂ।
RSS।
RSS।
ਸਿੱਖਾਂ ਦੇ ਖਿਲਾਫ ਅੱਗ ਉਗਲਣ ਵਾਸਤੇ, ਸਿੱਖਾਂ ਦੇ ਖਿਲਾਫ ਪ੍ਰਚਾਰ ਕਰਨ ਵਾਸਤੇ। ਆਓ ਆਪਾਂ ਸੁਣੀਏ ਜਿਹੜੀ ਇਹ ਗੱਲਬਾਤ ਕੀ ਹੋਈ ਹੈ, ਕੀ ਮੂੰਹ ਦੇ ਉੱਪਰ ਇਹਦੇ ਆਹਮਣੇ ਸਾਹਮਣੇ ਹੋਇਆ, ਕੀ ਇਹ ਬੰਦਾ ਮੰਨਿਆ। ਇਸ ਤੋਂ ਇਲਾਵਾ ਜਦੋਂ ਇਹਨੇ RS ਦਾ ਜ਼ਿਕਰ ਕਰਿਆ, ਮੈਂ ਖੁਦ ਵੀ ਨਿੱਜੀ ਤੌਰ ਤੇ ਵੀ ਮੰਨਦਾ ਨਹੀਂ ਸੀ ਹੁੰਦਾ ਕਿ ਜਿਹੜੇ ਕਿਉਂਕਿ ਹਿੰਦੂ ਭੈਣ ਭਰਾ ਜਿਹੜੇ ਸਾਰੇ ਚੰਗੇ ਨੇ, ਉਹ ਗੁਰੂ ਘਰਾਂ ਦੇ ਵਿੱਚ ਵੀ ਆਉਂਦੇ ਨੇ ਤੇ ਸਾਡੇ ਸਿੱਖ ਜਿਹੜੇ ਮੰਦਿਰਾਂ ਦੇ ਵਿੱਚ ਵੀ ਮੱਥੇ ਟੇਕਦੇ ਨੇ, ਪਰ ਇਹੋ ਜਿਹੇ ਕੁਛ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਦਾਗ ਲਾਉਂਦੇ ਨੇ। ਮੈਂ ਖੁਦ ਨਿੱਜੀ ਤੌਰ ਤੇ ਮੰਨਣ ਨੂੰ ਤਿਆਰ ਨਹੀਂ ਸੀ ਕਿ RSS ਇਸ ਤਰ੍ਹਾਂ ਦਾ ਕਰ ਸਕਦੀ ਹੈ, ਪਰ ਹੁਣ ਇਹ ਸਾਫ਼ ਜ਼ਾਹਰ ਹੋ ਗਿਆ ਕਿ ਇਹ RSS ਜਿਹੜੀ ਹੈ ਇਹਨਾਂ ਦੀ ਸੋਚ ਕਿਵੇਂ ਦੀ ਆ। ਉਹ ਸੁਣੀਏ ਸਾਰੀ ਗੱਲਬਾਤ।
ਸਾਰਾ ਇਲਾਕਾ, ਸਾਰਾ ਪਿੰਡ ਸਤਿਕਾਰ ਕਰਦਾ ਹੈ।
ਕਰਦਾ ਨਾ?
ਹਾਂਜੀ।
ਉਹ ਬਿੱਟੂ ਭਾਈ ਬੈਠੇ ਆ, ਸਾਰਾ ਇਲਾਕਾ ਸਤਿਕਾਰ ਕਰਦਾ। ਮੈਂ ਛੋਟੀ ਗੱਲ ਦੱਸ ਯਾਰ, ਜਿਨ੍ਹਾਂ ਦੇ ਤੂੰ ਪਿਓ ਦੀ ਇੱਜ਼ਤ ਕੀ ਦਾਗ ਲਾਇਆ? ਉਹ ਬੰਦਾ ਜਿਹਦੇ ਦੁਕਾਨ ਤੇ ਤੂੰ ਆ ਕੇ ਰੋਟੀ ਖਾ ਰਿਹਾ, ਜਿਹਦੇ ਦੁਕਾਨ ਤੇ ਤੇਰੇ ਬਜ਼ੁਰਗਾਂ ਦੀ ਰੋਟੀ ਚੱਲੀ ਆ, ਉਸ ਬੰਦੇ ਦੀ ਕੌਮ ਬਾਰੇ ਲਿਖੀ ਜਾਂਦਾ ਤੂੰ।
ਆ ਤੂੰ ਮੈਂ ਕਹੀ, ਪਹਿਲੇ ਦਿਨ ਹੀ ਕਹੀ।
ਵੀ ਤੂੰ ਮਾੜੀ ਮੋਟੀ ਗੱਲ ਦੱਸ ਯਾਰ, ਵੀ ਜਿੱਥੇ ਰੋਟੀ ਖਾਣ ਡਿਆ ਤੂੰ, ਜਿਹਦੇ ਤੈਨੂੰ ਜਿਹੜੇ ਤੇਰੇ ਜਿਹਦਾ ਬੰਦਾ ਲੂਣ ਖਾਂਦਾ ਪੰਜ ਲੂਣ ਹਰਾਮ ਨਹੀਂ ਕਰਦਾ, ਜਿੱਥੇ ਤੇਰਾ ਪਿਓ ਖਾ ਕੇ ਗਿਆ, ਜਿੱਥੇ ਤੂੰ ਖਾਈ ਜਾਂਦਾ, ਤੂੰ ਲਿਖੀ ਜਾਂਦਾ ਉੱਥੇ ਬੈਠਾ ਕੇ।
एक बात मैं बोलूं, उसी पोस्ट में मैंने
ਇੱਕ ਗੱਲ ਸੁਣ ਮੇਰੀ ਗੱਲ, ਇੱਕ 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 ਮੇਰੀ ਗੱਲ ਸੁਣ, ਮੈਂ ਸਪਸ਼ਟ ਦੱਸਾਂ, ਮੈਨੂੰ ਸਪਸ਼ਟ ਕਰਨੀ ਚਾਹੀਦਾ। ਤੇਰੀ ਮੈਂ ਸਾਰੀ ਪੋਸਟਾਂ ਪੜ੍ਹੀਆਂ, ਮਗਰਲੀ ਸਾਲ ਦਾ ਹੀ ਪੜ੍ਹਿਆ, ਮਗਰਲੇ ਸਾਲ ਦਾ ਵੀ।
ਸਾਰੀਆਂ ਪੋਸਟਾਂ ਦੇ ਵਿੱਚ ਹੀ ਸਿੱਖਾਂ
ਉਹ ਮਾਫੀ ਮੰਗੀ ਸੀ ਤੂੰ? ਮੰਗੀ ਸੀ ਨਾ? ਇਹ ਬੈਠੇ ਵਿੱਚ ਬੈਠੇ ਆ। ਉਹ ਯਾਰ ਅਸੀਂ ਚਾਹੁੰਦੇ ਹਾਂ ਸਾਡਾ ਭੈਣ ਇਲਾਕੇ, ਅਸੀਂ ਬਾਹਰ ਬੈਠੇ ਹਾਂ, ਸਾਡਾ ਭਾਈਚਾਰਾ ਬਣੇ, ਸਾਡੀ ਸਾਂਝ ਬਣੇ, ਸਾਡੇ ਲੋਕਾਂ 'ਚ ਟਕਰਾਅ ਨਾ ਹੋਵੇ। ਮੈਨੂੰ ਦੱਸ, ਤੇਰੇ ਮਨ 'ਚ ਨਫ਼ਰਤ ਕੀ ਹੈ ਤੇਰੇ ਮਨ 'ਚ?
ਆਪਾਂ ਤਾਂ ਗੁਰੂ ਘਰ ਦਾ ਸਨਮਾਨ ਹਮੇਸ਼ਾ ਕਰਦੇ।
ਉਹ ਮੇਰੀ ਗੱਲ ਸੁਣ ਲੈ, ਮੇਰੀ ਗੱਲ ਮੇਰੇ ਫਿਰ ਮੈਂ ਕਹਿਣ ਡਿਆ।
ਨਕਲੀ ਗੱਲਾਂ ਨਾ ਕਰ, ਜਵਾਬ ਦੇ ਉਧਰ।
ਉਹ ਬਾਈ ਜੀ ਇੱਕ ਮਿੰਟ ਦੇਖ, ਮੈਂ ਬੜਾ ਸਪਸ਼ਟ ਦੱਸੀ ਨਾ, ਜੇ ਤੂੰ ਨਕਲੀ ਗੱਲਾਂ ਕਰੇਂਗਾ ਨਾ, ਤੂੰ ਉਲਟਾ ਫਸੇਗਾ।
ਨਕਲੀ ਗੱਲਾਂ ਨਾ ਕਰ।
ਬੜੀ ਪ੍ਰੈਕਟੀਕਲ ਗੱਲ ਕਰਦਾ ਵੀ ਯਾਰ ਮੰਦਰ ਆਵੇ ਸਾਡੇ ਸਜਦਾ ਕਰਦੇ ਆ ਜਾਂ ਮੱਥਾ ਟੇਕਦੇ ਆ, ਧਾਰਮਿਕ ਸਥਾਨ ਹੈ, ਕਿਉਂ ਬਾਈ ਜੀ? ਮਸਜਿਦ ਆਵੇ ਤਾਂ ਮੱਥਾ ਟੇਕਦੇ ਆ, ਤੇ ਤੁਸੀਂ ਲੋਕੀ ਬਹਿ ਕੇ ਤੂੰ ਰੋਟੀ ਖਾ ਤੇ ਰੋਟੀ ਸਰਦਾਰਾਂ ਘਰੇ ਬਣੀ ਜਾਂਦੀ ਹੈ, ਤੇ ਸਰਦਾਰ ਦੇ ਕੋਲ ਵੱਢੀ ਜਾਂਦਾ ਤੂੰ। ਬਸ ਕੀ ਕਿਹੜੇ ਹੱਥ ਕਰਦੇ ਗਦਾਰ ਮਰਨਗੇ ਦੱਸ ਮੈਨੂੰ, ਕਿਹੜੇ ਗਦਾਰ ਬਾਹਰ ਚ ਮਰਨਗੇ ਲਿਖਿਆ ਤੂੰ? ਮੈਂ ਮਰ ਜਾਣ ਫਰਕ ਨਹੀਂ ਪੈਂਦਾ।
ਨਹੀਂ ਮੈਨੂੰ
ਜੇ ਤੈਨੂੰ ਮਾਰਦੇ ਕੀ ਫਰਕ ਪੈ ਜਾਊਗਾ?
ਜੱਗ ਸੁਣਨਾ ਹੁੰਦਾ ਫਿਰ।
ਉਹ ਇੱਕ ਬਾਈ ਜੀ, ਇੱਕ ਮੈਂ ਦੱਸ, ਜੇ ਤੈਨੂੰ ਮਾਰਦੇ ਕੀ ਫਰਕ ਪੈ ਜਾਊਗਾ?
ਉਹ तो उसमें क्या फर्क पड़ेगा?
ਫਿਰ ਤੇ ਤੂੰ ਕਿਵੇਂ ਲਿਖਤਾ ਵੀ ਉਹ ਗਦਾਰ ਹੈ ਤੇ ਮਰ ਜਾਣਗੇ ਫਰਕ ਪੈ ਜਾਊਗਾ? ਫਿਰ ਪਹਿਲਾਂ ਪਹਿਲਾਂ ਲਿਖਿਆ ਤੂੰ ਦਰਬਾਰ ਸਾਹਿਬ ਬਾਰੇ ਵੀ ਦਰਬਾਰ ਸਾਹਿਬ ਵੀ ਮਰਾਠੇ ਛੁਡਾ ਕੇ ਲਿਆਏ ਸੀਗੇ, ਉਹ ਵੀ ਪੋਸਟ ਪਈ ਤੇਰੀ। ਤੂੰ ਬਾਈ ਜੀ ਲਗਾਤਾਰ ਜ਼ਹਿਰ ਲਿਖੀ ਜਾਂਦਾ ਬੰਦਾ ਹੈ।
ਲੈ ਕੇ ਆਵਾਂ।
ਲਗਾਤਾਰ 2 ਸਾਲ ਦਾ ਜ਼ਹਿਰ ਲਿਖ ਰਿਹਾ ਬੰਦਾ ਹੈ।
ਵੀ ਨਫ਼ਰਤ ਰੱਖਣੀ ਅੰਦਰ ਬਿਨਾਂ ਗੱਲ ਤੋਂ।
ਵੀ ਕਿਹੜੀ ਨਫ਼ਰਤ ਦੱਸ ਤੈਨੂੰ ਅੱਗੇ?
ਇਹ ਮੇਰੀ
ਛੁਡਾ ਕੇ ਲਿਆਏ ਤੁਸੀਂ।
ਸੁਣ ਤਾਂ ਬਲਾਜ ਗੱਲ ਤੇਰੀ, ਹਕੀਕਤ ਦੱਸਣਾ ਤੈਨੂੰ ਮੈਂ, ਤੇਰੇ ਪਿਓ ਦਾ ਬਹੁਤ ਸਤਿਕਾਰ ਹੈ।
ਹਾਂ।
ਮੈਂ ਮਿਲਿਆ ਨਹੀਂ, ਅੱਜ ਪਹਿਲੀ ਵਾਰ ਮਿਲਿਆ। ਮੈਨੂੰ 50 ਫੋਨ ਤੇਰੇ ਡੈਡੀ ਬਾਰੇ ਆ ਗਏ ਤੇ 50 ਫੋਨ ਬਿੱਟੂ ਬਾਰੇ ਆ ਗਏ ਵੀ ਸਭ ਤੋਂ ਭਲੇ ਨੇਕ ਬੰਦੇ ਆ। ਇਹਨਾਂ ਦੀ ਦੁਕਾਨ ਤੇ ਤੂੰ ਖੱਚ ਬੰਦਾ ਬੈਠਾ ਤੂੰ, ਉਹਨਾਂ ਨਾਲ ਪਿਓ ਦੀ ਇੱਜ਼ਤ ਥੋੜੀ ਜਾਂਦਾ ਤੂੰ। ਓਏ ਬਾਈ ਰਾਜਾ ਕਿੱਥੇ ਗਿਆ? ਇਹ ਰਾਜਾ ਬੈਠਾ। ਉਹ ਕਹਿੰਦਾ ਬਾਈ ਜੀ ਸਾਡੇ ਸਭ ਤੋਂ ਜਿਹੜਾ ਸਤਿਕਾਰ ਪਿੰਡ ਦੋ ਕਰਦੇ ਆ ਤੇ ਤੇਰੇ ਬਜ਼ੁਰਗ ਦਾ ਸਤਿਕਾਰ ਕਰਦੇ ਆ। ਉਹ ਪੁੱਤ ਕਿਹੜੇ ਹੁੰਦੇ ਆ? ਜਿਹੜਾ ਪਿਓ ਦੀ ਸ਼ੋਭਾ ਵਧਾਉਣ। ਤੇ ਤੂੰ ਪਿਓ ਨੂੰ ਪੰਚਾਇਤ ਪਾਈ ਬੈਠਾ ਹੈ।
ਕਹੀ ਮੈਂ ਆਵਾ।
ਉਹ ਵੀ ਖਾਲਸਾ ਪੰਥ ਦੀ ਚ।
ਇਹ ਗੱਲ ਸੁਣ ਲੈ, ਮੈਂ ਸਪਸ਼ਟ ਦੱਸੀ ਜਾਂਦਾ, ਮੇਰੇ ਤਰ੍ਹਾਂ ਉਹਦੀ ਅੰਦਰ ਹੋ ਬਾਹਰ ਹੋ ਰਿਹਾ। ਬਲਕਰਨ ਨੇ ਕੀਤਾ ਥਾਣੇ 'ਚ ਘੱਟ ਕੀਤਾ ਤੇਰੇ ਨਾਲੇ। ਜੇ ਤੂੰ ਡਿੱਕੇ ਚੜ੍ਹ ਕੇ ਹੋਰ ਦੇ, ਅੱਜ ਤੇਰੇ ਪਿਓ ਦੇ ਕੀਰਨੇ ਪਏ ਹੁੰਦੇ। ਯਾਰ ਤੂੰ ਕੌਮ ਬਾਰੇ ਲਿਖੀ ਜਾਂਦਾ ਯਾਰ, ਅਸੀਂ ਤਾਂ ਲੋਕੀ ਅਸੀਂ ਸਾਂਝ ਨੂੰ ਮਰ ਗਏ ਆ।
ਅਸੀਂ ਸਾਂਝ ਬਣਾ ਰਹੇ ਹਾਂ ਅੱਜ ਪੰਜਾਬ ਵਾਸਤੇ। ਹਿੰਦੂ ਕੀ, ਮੁਸਲਮਾਨ ਕੀ, ਸਾਰੇ ਇਕੱਠੇ ਹੋ ਗਏ ਬਾਈ ਜੀ। ਨਹੀਂ ਯਾਰ, ਦੁਖੀ ਹੈ ਬੰਦਾ, ਦੁੱਖ ਦਾ ਸਾਥ ਹੁੰਦਾ ਹੈ, ਤੇ ਤੁਸੀਂ ਨਫ਼ਰਤ ਫੈਲਾਈ ਜਾਂਦੇ ਬੈਠੇ ਆ।
ਨਹੀਂ ਮਾਰਨਾ, ਤੂੰ ਗਲਤ ਲਿਖੀ ਜਾਂਦਾ, ਕਮਾਲ ਹੋ ਗਈ ਤੇਰੀ।
ਫਿਰ ਚੱਕਿਆ ਕੀ ਉਹਨਾਂ ਨੇ?
ਉਹ ਹੈ ਕੀ ਦਿਲ ਚ?
ਤੈਨੂੰ ਇੱਕ ਗੱਲ ਸੁਣ, ਇੱਕ ਗੱਲ ਸੁਣ ਲੈ। ਅੱਜ ਤੋਂ ਬਾਅਦ ਪਹਿਲੀ ਗਲਤੀ ਹੋ ਗਈ, ਦੂਜੀ ਹੋ ਗਈ, ਤਾਂ ਗਲਤੀ ਅਹਿਸਾਸ ਹੈਗਾ ਤਾਂ ਦੱਸ ਦੇ। ਕੋਈ ਸਪਸ਼ਟੀ ਕਰਨੀ ਵੀ ਮੈਂ ਇਹ ਲਿਖਿਆ, ਉਹ ਲਿਖਿਆ। ਮੇਰੀ ਮਨਸ਼ਾ ਨਹੀਂ, ਸਭ ਮਨਸ਼ਾ ਕਲੀਅਰ ਹੁੰਦੀ ਹੈ। ਲੋਕੀ ਪਾਗਲ ਨਹੀਂ ਗੇ, ਰੋਟੀ ਚੋਚੀ ਨਹੀਂ ਕਹਿੰਦੇ ਵੀ ਸੋਚੇ ਸਾ ਦੁਨੀਆ ਪਾਗਲ ਹੈ, ਕਹਿੰਦਾ ਤੂੰ ਸਿਆਣਾ ਵੀ ਤੂੰ ਸਪਸ਼ਟੀ ਕਰ ਦੇਵੇਂਗਾ। ਆਪਣੀ ਗਲਤੀ ਮੰਨਦਾ ਆਪਣੀ ਤੂੰ?
हाँ, वो आपको गलती है।
ਇਹ ਗੱਲ ਸੁਣ, ਅਸੀਂ ਤਾਂ ਬਈ ਸਰ ਕਹਿੰਦੇ ਬਾਈ, ਅਸੀਂ ਹਮੇਸ਼ਾ ਭਾਈਚਾਰਾ ਨਿਭਾਇਆ। ਸਾਡੇ ਸੰਸਕਾਰ ਹੀ ਹੈ ਵੀ ਸਾਡੇ ਕਿਸੇ ਧਰਮ 'ਚ ਕੋਈ ਫਰਕ ਨਾ ਪਵੇ, ਸਾਰੇ ਮਿਲ ਜੁਲ ਕੇ ਰਹਿਣ ਆ ਕੇ। ਪਰ ਤੇਰੇ ਵਰਗੇ ਜਿਹੜੇ ਖੱਚ ਲੋਕ ਆ ਨਾ, ਇਹ ਬੋਲੂ ਖਰਾਬ ਕਰਦੇ ਆ। ਫਿਰ ਬਦਨਾਮ ਕੌਣ ਹੁੰਦਾ? ਬਲਕਰਨ ਵਰਗਾ ਵੀ ਥੱਪੜ ਮਾਰਦਾ ਜੀ, ਹੋਰ ਕੀ ਕਰੂ ਅਗਲਾ ਬੰਦਾ ਆ ਕੇ? ਅੱਗੇ ਬੰਦਾ ਕੀ ਕਰੂ ਦੱਸ ਮੈਨੂੰ? ਅੱਜ ਤੇਰੇ ਪਿਓ ਨੂੰ ਕੋਈ ਓਏ ਕਵੇ, ਤੂੰ ਕੀ ਕਰੇਗਾ ਦੱਸ ਮੈਨੂੰ? ਮੂੰਹੋਂ ਬੋਲ, ਕੀ ਕਰੇਗਾ?
ਆਪਾਂ ਕੀ ਕਰਾਂਗੇ ਜੇ ਪਿਓ ਨੂੰ ਕੋਈ ਹੋਏ ਕਵੇ ਤਾਂ ਆਪਾਂ ਮਾਰਦਾ ਹੀ।
ਤੂੰ ਦੱਸ ਦੇ ਕੀ ਕਰੇਗਾ ਤੇ ਪਿਓ ਨੂੰ ਇਹ ਕਰਵੇ?
हाँ, वो गलती है वो।
ਫਿਰ ਤੇ ਬਲਕਰਨ ਗਲਤ ਕਿੱਥੋਂ ਹੋ ਗਿਆ?
ਤੂੰ ਯਾਰ ਲੋਕ ਤਾਂ ਲੰਗਰ ਇਕੱਠਾ ਕਰਕੇ ਲਈ ਜਾਂਦੇ ਆ, ਤੂੰ ਕੀ ਪਾਈ ਜਾਂਦਾ ਉਹ?
ਤੂੰ ਪੂਰੀ ਕੌਮ ਬਾਰੇ ਕਹੀ ਜਾਂਦਾ। ਬਿੱਟੂ ਭਾਜੀ ਯਾਰ, ਮੈਂ ਹੈਰਾਨ ਆ ਬੰਦੇ ਤੇ ਵੀ ਯਾਰ ਜਿੱਥੇ ਤੂੰ ਬਹਿ ਕੇ ਰੋਟੀ ਖਾ ਰਿਹਾ ਉੱਥੇ ਕਰੀ ਜਾਂਦਾ।
ਜਿਹੜੀ ਕੌਮ ਕਿਸੇ ਨੂੰ ਬਗਾਨਾ ਸਮਝਦੀ ਨਹੀਂ ਉਸ ਬਾਰੇ।
ਹਾਂ, ਤੇਰੇ ਨਾਲ ਧੱਕਾ ਹੈ, ਤੇਰੇ ਨਾਲ ਗਲਤ ਹੋਇਆ ਨਾ, ਤੂੰ ਦੱਸ ਬਾਈ ਜੀ ਮੈਨੂੰ ਫਲਾਣੇ ਗੁਰਦੁਆਰੇ ਕੱਢਤਾ, ਮੈਨੂੰ ਲੰਗਰ ਨਹੀਂ ਦਿੱਤਾ, ਮੈਨੂੰ ਮਾੜਾ ਕਿਹਾ, ਜਾਂ ਹਿੰਦੂ ਕੋਲ ਨੂੰ ਮਾੜਾ ਕਿਹਾ, ਮੁਸਲਮਾਨ ਕੋਲ ਮਾੜਾ ਕਿਹਾ, ਤੂੰ ਦੱਸ, ਤੇਰੇ ਨਾਲ ਖੜੇ ਹਾਂ ਅਸੀਂ।
ਕਾਰਨ ਤਾਂ ਦੱਸ ਨਾ, ਕਿਸ ਗੱਲ ਦੀ ਨਫ਼ਰਤ ਹੈ?
ਤੂੰ ਕਿਉਂ ਨਫ਼ਰਤ? ਤੂੰ ਸੰਘ ਕੋਲ ਜਾਣਾ, ਤੂੰ ਆਰਐਸਐਸ ਦੇ, ਤੂੰ ਸਹੀ ਦੱਸੀ ਜਾਣਾ ਆਰਐਸਐਸ ਦੇ?
ਕੈਂਪ ਲੱਗਦਾ, ਮੈਂ ਤੈਨੂੰ ਦੱਸਿਆ।
ਹੈਲੋ ਹੈਲੋ ਹੈਲੋ, ਬੰਦਾ ਹੀ ਆਰਐਸਐਸ ਦਾ।
हम तो
RSS ਸਿਖਾਉਂਦੇ ਹੀ।
ਹੁਣ ਤੁਸੀਂ ਦੇਖ ਲਓ ਵੀ ਇਹ ਬੰਦਾ ਆਰਐਸਐਸ ਦਾ ਬੰਦਾ ਹੈ ਤੇ ਕਿਹੜੀ ਨਫ਼ਰਤ ਵਾਲੀ ਬੈਠਾ ਬਣ ਜਾ ਕੇ।
ਆਹ ਕੁਛ ਸਿਖਾਉਂਦੇ ਆ।
ਇਹ ਸਿਖਾਉਂਦੇ ਆਰਐਸਐਸ ਵਾਲੇ।
ਅਸਲ ਵਿੱਚ ਇਹ ਸਿਖਾਤੇ ਹੋ।
ਮੈਂ ਕਿਹਾ ਹਰੇਕ ਸ਼ਹਿਰ 'ਚ।
ਇੱਕ ਮਿੰਟ ਬਾਈ, ਸਾਡੇ ਕੋਲ ਉਹ ਰੁਕੋ ਇੱਕ ਵਾਰੀ।
ਇਸਨੇ ਨਫ਼ਰਤ ਫੈਲਾਈ ਹੋਣੀ ਹੈ, ਅੱਜ ਤੋਂ ਬਾਅਦ ਫੈਲਾਵਾਂ ਤਾਂ ਮੈਂ ਜ਼ਿੰਮੇਵਾਰ।
ਬਜ਼ੁਰਗੋ, ਤੁਹਾਡਾ ਤਾਂ ਵੈਸੇ ਸਤਿਕਾਰ ਹੈ, ਤੁਹਾਨੂੰ ਜ਼ਿੰਮੇਵਾਰੀ ਚੱਕਣ ਲੋੜ ਨਹੀਂ ਗੀ। ਤੁਹਾਡੀ ਜ਼ਿੰਮੇਵਾਰੀ ਤਾਂ ਇਲਾਕਾ ਚੱਕੀ ਜਾਂਦਾ ਹੈ। ਅੱਜ ਜੇ ਤੁਸੀਂ ਆਪਣੀ ਜ਼ਿੰਮੇਵਾਰੀ ਚੱਕੋ, ਅਸੀਂ ਸ਼ਰਮਿੰਦਾ ਹੋਵਾਂਗੇ। ਤੁਹਾਡੀ ਜ਼ਿੰਮੇਵਾਰੀ ਇਲਾਕਾ ਚੱਕੀ ਜਾਂਦਾ ਹੈ। ਅੱਜ ਤੁਸੀਂ ਬੈਠੇ ਹੋ ਨਾ, ਸਾਨੂੰ ਸ਼ਰਮ ਆਉਂਦੀ ਹੈ, ਇੱਕ ਬਜ਼ੁਰਗ ਬੰਦਾ ਜਿਹਦਾ ਪੂਰਾ ਇਲਾਕਾ ਸਤਿਕਾਰ ਕਰਦਾ ਹੈ, ਅੱਜ ਪੰਚਾਇਤ 'ਚ ਬੈਠਾ ਹੈ।
ਅਦੀ ਵਜ੍ਹਾ ਹੋਈ।
ਹਾਂ, ਇਹਦੇ ਕਰਕੇ ਬੈਠੇ ਹੋ। ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲੈ ਯਾਰ, ਇੱਕ ਤਾਂ ਬੰਦ ਕਰ ਦੀ ਬਿਲਕੁਲ ਫੇਸ ਵਾਲਾ ਕੰਮ, ਠੀਕ ਹੈ ਨਾ? ਤੇ ਹੁਣ ਉੱਥੇ ਸੰਗਤ ਉੱਥੇ ਬੈਠੀ, ਅਸੀਂ ਉੱਥੇ ਜਾਵਾਂਗੇ, ਤੈਨੂੰ ਮੈਂ ਬੁਲਾਉਂਗਾ, ਉੱਥੇ ਆਈ, ਬਗੈਰ ਦਲੀਲ ਅਪੀਲ ਦੇ ਆਪਣੀ ਗਲਤੀ ਮੰਨੀ ਬਾਈ ਜੀ। ਹਾਂ, ਇਹ ਠੀਕ ਹੈ ਯਾਰ, ਮੈਂ ਤਾਂ ਉਹ ਕਹੀ ਜਾਂਦਾ ਵੀ ਅਸੀਂ ਐਡੇ ਫੁੱਦੂ ਲੋਕ ਨਹੀਂ ਵੀ ਘਰ ਬੁਲਾ ਕੇ ਕੁੱਟਮਾਰ ਕਰੀਏ, ਤੇ ਸਭ ਤੋਂ ਨੀਚ ਗਲੀਚ ਬੰਦਾ ਹੁੰਦਾ ਜਿਹੜਾ ਬੁਲਾ ਕੇ ਕੁੱਟਮਾਰ ਕਰਦਾ ਹੈ। ਮੈਂ ਇਹ ਵੀਡੀਓ ਕਹਿ ਰਿਹਾ ਕਿ ਕੁੱਟਣਾ ਹੋਊਗਾ ਨਾ ਬਈ, ਤੇਰੇ ਘਰੇ ਠੋਕਲਾ ਤੈਨੂੰ ਆ ਕੇ ਤੈਨੂੰ।
ਉਹਦਾ ਬਾਅਦ ਹੀ ਕਰਨਾ।
ਥਾਣੇ ਠੋਕਿਆ ਬਲ ਕਰਨੇ, ਮੈਂ ਕਹਿੰਦਾ ਠੋਕਿਆ ਬਲ ਕਰਨੇ, ਠੀਕ ਹੈ, ਠੋਕਿਆ ਆ ਕੇ, ਪਰ ਇਦਾਂ ਨਹੀਂਗਾ। ਕਹੋ ਵੀ ਰਾਜੇ ਬਾਈ ਜੀ, ਉੱਥੇ ਆਵਾਂਗੇ, ਉੱਥੇ ਆ ਜੀ, ਸਾਰਾ ਤੇ ਛੱਡਾਂਗੇ ਸੈਟਰ, ਪਰ ਮੁੜ ਕੇ ਅੱਜ ਤੋਂ ਤੁਸੀਂ ਹਰਕਤ ਕਰਤੀ ਫਿਰ ਤਾਂ ਬੜਾ ਹਿਸਾਬ ਨਹੀਂ। ਬਜ਼ੁਰਗੋ, ਤੁਸੀਂ ਵੇਖ ਲਿਓ ਆ ਕੇ।
ਇਹਨਾਂ ਦੇ ਕੱਲ ਵੀ ਇਦਾਂ ਹੋਇਆ ਸੀ, ਕਹਿੰਦੇ ਪਰਸੋਂ ਦੀ ਮੀਟਿੰਗ ਰੱਖ ਲਓ, 2 ਘੰਟਾ ਬਾਅਦ ਇਕੱਠ ਕਰ ਲਿਆ ਸੀ। ਵੀ ਜੇ ਮਨ 'ਚ ਕੁਝ ਹੈਗਾ ਤਾਂ ਪਹਿਲਾਂ ਹੀ ਆਪਦਾ ਕਲੀਅਰ ਕਰ ਲਿਓ ਵੀ।
ਹਾਂ ਯਾਰ, ਹੁਣ ਜ਼ੋਰ ਲਾ ਲੈ ਆਪਣਾ।
ਹਾਂ।
ਤੇਰੇ ਮਨ 'ਚ ਹੈਗਾ, ਤੂੰ ਸੰਘ ਸਿੰਘ ਨੂੰ ਬੁਲਾਉਣਾ, ਬੁਲਾ ਲੈ ਆਪਣੇ ਸਾਰੇ ਸੰਘ ਨੂੰ ਆ ਕੇ।
ਪਰਸੋਂ ਵੀ ਇਹ ਹੋਇਆ ਸੀਗਾ ਜੀ, ਤੁਸੀਂ ਕਿਹਾ ਮੀਟਿੰਗ ਕਰਾਂਗੇ, ਮੁੜ ਕੇ 2 ਘੰਟਾ ਬਾਅਦ ਥਾਣਾ ਘੇਰਨ ਬਹਿ ਗਏ ਸੀ ਇਹ।
नहीं, हमारी तो काल भी आई बात कही है।
ਨਹੀਂ, ਇਹਨੂੰ ਪੁੱਛੋ ਨਾ ਕੀ ਕਹਿੰਦਾ।
ਬੁੱਢਾ ਜੀ, ਠੀਕ ਹੈ ਗੱਲ ਦਾ।
ਠੀਕ ਹੈ ਜੀ।
ਉੱਥੇ ਅਸੀਂ ਬੈਠੇ ਹਾਂ, ਉੱਥੇ ਆਪਣਾ ਆਪਾਂ ਚਾਹੁੰਦੇ ਬਾਈ ਜੀ ਮਾਹੌਲ ਸ਼ਾਂਤ ਹੋਵੇ।
ਨਹੀਂ ਨਹੀਂ, ਬਿਲਕੁਲ।
ਮਾਹੌਲ ਸੁਖਾਵਾਂ, ਭਾਈਚਾਰਾ ਬਣੇ ਆ ਕੇ।
ਜੀ, ਕੋਈ ਗੱਲ ਨਹੀਂ।
ਚਲੋ ਚਲੀ ਬੋਲੋ, ਟਾਈਮ ਕਿੱਥੇ ਹੋ ਗਿਆ।
ਚਲੋ ਠੀਕ ਹੈ।
ਇਹ ਬੰਦੇ ਨੇ ਜਿਸ ਤਰ੍ਹਾਂ ਨਫ਼ਰਤੀ ਵਿਵਹਾਰ ਕੀਤਾ, ਇਹਨੂੰ ਪੁੱਛਿਆ ਅੱਜ ਵੀ ਤੂੰ ਕਿੱਥੋਂ ਸਿੱਖਦਾ, ਕਿੱਥੋਂ ਦੀ ਆ, ਕਿਹੜੀ ਜਮਾਤ ਕੋਲ ਜਾਂਦਾ? ਹੁਣ ਆਪ ਦੱਸੂਗਾ ਕਿਹੜੀ ਕਿਹੜੀ ਕਲਾਸ 'ਚ ਜਾਂਦਾ, ਕਿਹੜੀ ਜਮਾਤ ਕੋਲ ਜਾਂਦਾ ਤੂੰ? ਇਹਨਾਂ ਦੱਸ ਦੇ ਬਸ, ਬੜੀ ਕਹਾਣੀ ਨਹੀਂ।
RSS।
RSS ਸਿਖਾ ਰਹੀ ਇਹਨੂੰ ਕਿ ਦਰਬਾਰ ਸਾਹਿਬ ਜਦੋਂ ਅਟੈਕ ਹੋਇਆ, ਸਾਰੇ ਸਿੱਖ ਭੱਜ ਗਏ, ਸਿੱਖਾਂ ਦਾ ਸੱਤੂ ਵੇਖ ਕੇ ਲਿਖੀ ਪੋਸਟ ਇਹਨੇ। ਫਿਰ ਮਰਾਠੀ ਆਈ ਜੀ ਤੇ ਮਰਾਠੀਆਂ ਨੇ ਬਚਾਇਆ। ਮੈਂ ਸਾਨ ਨਹੀਂ ਕਰਦਾ, ਨਾ ਮੈਂ ਮਾਣ ਕਰਦਾ, ਨਾ ਮੈਂ ਕਿਤੋਂ ਜਲੀਲ ਕਰਦਾ, ਪਰ ਸਿਆਹ ਇਤਿਹਾਸ ਗਵਾਹ ਹੈ, ਜਦੋਂ ਹਿੰਦੁਸਤਾਨ ਦੀ ਬਹੁ ਬੇਟੀਆਂ ਗਜ਼ਨੀ ਚੱਕ ਕੇ ਲੈ ਕੇ ਗਿਆ ਸੀਗਾ ਤਾਂ ਖਾਲਸੇ ਸੀਗੇ ਜਿਹੜੇ ਉਹ ਧੀਆਂ ਨੂੰ ਆਪਣੀ ਧੀਆਂ ਸਮਝ ਕੇ ਵਾਪਸ ਛੁਡਾ ਕੇ ਲਿਆਏ ਸੀਗੇ। ਇਹ ਸੰਘ ਨੇ ਇਤਿਹਾਸ ਹੀ ਬਣਾਇਆ ਇਹਨੂੰ। ਤੇ ਇਹੋ ਜਿਹੇ ਬਈ ਦੇਖੋ, ਇਹੋ ਜਿਹੇ ਬੰਦੇ ਜ਼ਹਿਰ ਘੋਲਿਆ। ਹੁਣ ਇਹੀ ਬੰਦਾ ਮੂੰਹ ਮਾਫੀ ਮੰਗੂਗਾ, ਪਰ ਮੈਂ ਫਿਰ ਦੱਸਦਾ, ਇਹ ਦੂਜੀ ਗਲਤੀ ਹੈ। ਪਹਿਲਾਂ ਵੀ ਮੰਡੀ ਦੇ ਅਸੀਂ ਹਮੇਸ਼ਾ ਕਹਿੰਦੇ ਹਾਂ ਵੀ ਅਸੀਂ ਧਰਮਾਂ ਦਾ ਸਨਮਾਨ ਕੀਤਾ ਹੈ। ਅਸੀਂ ਮੰਡੀ ਦਾ ਹਮੇਸ਼ਾ ਸਤਿਕਾਰ ਰੱਖਿਆ ਹੈ। ਇਹੀ ਬੰਦਾ ਹੁਣ ਬੋਲੂਗਾ, ਜੇ ਅੱਜ ਤੋਂ ਤੀਜੀ ਗਲਤੀ ਹੋਈ ਫਿਰ ਭਰਾਵਾ ਨਾ ਤਾਂ ਪੰਚਾਇਤ ਹੈ ਨਾ ਮੀਟਿੰਗ ਹੈ, ਆਪਣਾ ਆਪ ਵਿਚਾਰ ਲਈ, ਆਪਣੇ ਕਾਗਜ਼ ਪੱਤਰ ਵਸੀਅਤ ਜਿਹੜੀ ਕਰਨੀ ਉਹ ਕਰਕੇ ਰੱਖੀ। ਅੱਜ ਤੋਂ ਬਾਅਦ ਦੀ ਗੱਲ ਤੇ ਸੰਗਤ ਬੋਲ ਕੇ ਦੱਸ ਕੀ ਕੀ ਗਲਤੀ ਤੇ ਮਾਫੀ ਮੰਗ। ਕੋਈ ਕਹਾਣੀ ਨਹੀਂ, ਭੂਤਾਂ ਦੀ ਸਟੋਰੀ ਸੁਣਨੀ ਕੁਛ ਵੀ ਆ ਕੇ। ਜੋ ਗਲਤੀ ਕੀਤੀ ਹੈ ਸੰਗਤ ਤੋਂ ਮਾਫੀ ਮੰਗ, ਬਾਕੀ ਜੋ ਫੈਸਲਾ ਸੰਗਤ ਕਰੂਗੀ।
मेरी पोस्ट की वजह से किसी अपने सिख समाज को ठेस पहुंची है, उसके लिए मैं माफी चाहता हूँ।
ਹਿੰਦੂ ਸਮਾਜ ਤੋਂ ਮਾਫੀ।
हिंदू समाज, सर्व समाज से, सर्व समाज से।
और ये गलती की क्यों आपने?
गलती गलती।
किसने बढ़ाया तेरे को बता देना।
नहीं, ऐसा तो कोई है नहीं।